ਕਲਿਆਣ ਮਹੱਲਾ ਚੌਥਾ। ਰਾਮਾ ਰਮ ਰਾਮੋ ਰਾਮ ਰਵੀਜੈ, ਸਾਧੂ ਸਾਧ ਸਾਧ ਜਨ ਨੀਕੇ, ਮਿਲ ਸਾਧੂ ਹਰ ਰੰਗ ਕੀਜੈ। ਰਹਾਉ। ਜੀ ਜੰਤ ਸਭ ਜਗ ਹੈ ਜੇਤਾ, ਮਨ ਡੋਲਤ ਡੋਲ ਕਰੀਜੈ। ਕਿਰਪਾ ਕਿਰਪਾ ਕਰ ਸਾਧ ਮਿਲਾਵਹੁ, ਜਗ ਥੰਮਨ ਕਉ ਥੰਮ ਦੀਜੈ। ਬਸੁਦਾ ਤਲੈ ਤਲੈ ਸਭ ਉਪਰ, ਮਿਲ ਸਾਧੂ ਚਰਨ ਰਲੀਜੈ। ਅਤ ਊਤਮ ਅਤ ਊਤਮ ਹੋਵਹੁ, ਸਭ ਸਿਸ਼ਟ ਚਰਨ ਤਲ ਦੀਜੈ। ਗੁਰਮੁਖ ਜੋਤ ਭਲੀ ਸਿਵ ਨੀਕੀ, ਆਨ ਪਾਨੀ ਸਕਤ ਭਰੀਜੈ। ਮੈਨ ਦੰਤ ਨਿਕਸੇ ਗੁਰ ਬਚਨੀ, ਸਾਰ ਚੱਬ ਚੱਬ ਹਰ ਰਸ ਪੀਜੈ। ਰਾਮ ਨਾਮ ਅਨੁਗ੍ਰਹ ਬਹੁ ਕੀਆ, ਗੁਰ ਸਾਧੂ ਪੁਰਖ ਮਿਲੀਜੈ। ਗੁਣ ਰਾਮ ਨਾਮ ਬਿਸਥੀਰਨ ਕੀਏ, ਹਰ ਸਗਲ ਭਵਨ ਜਸ ਦੀਜੈ। ਸਾਧੂ ਸਾਧ ਸਾਧ ਮਨ ਪ੍ਰੀਤਮ, ਬਿਨ ਦੇਖੇ ਰਹਿ ਨਾ ਸਕੀਜੈ। ਜਿਉ ਜਲ ਮੀਨ ਜਲੰ ਜਲ ਪ੍ਰੀਤ ਹੈ, ਖਿਨ ਜਲ ਬਿਨ ਫੂਟ ਮਰੀਜੈ। ਮਹਾ ਅਭਾਗ ਅਭਾਗ ਹੈ ਜਿਨ ਕੇ, ਤਿਨ ਸਾਧੂ ਧੂਰ ਨ ਪੀਜੈ। ਤਿਨਾ ਤਿਸਨਾ ਜਲਤ ਜਲਤ ਨਹੀਂ ਬੂਝੈ, ਡੰਡ ਧਰਮ ਰਾਏ ਕਾ ਦੀਜੈ। ਸਭ ਤੀਰਥ ਬਰਤ ਜਗ ਪੁੰਨ ਕੀਏ, ਹਿਵੈ ਗਾਲ ਗਾਲ ਤਨ ਛੀਜੈ। ਅਤੁੱਲਾ ਤੋਲ RAM ਨਾਮ ਹੈ ਗੁਰਮਤਿ, ਕੋ ਪੁੱਜੈ ਨਾ ਤੋਲ ਤੁਲੀਜੈ। ਤਵ ਗੁਣ ਬ੍ਰਹਮ ਬ੍ਰਹਮ ਤੂੰ ਜਾਣਹਿ, ਜਨ ਨਾਨਕ ਸਰਨ ਪਰੀਜੈ। ਤੂੰ ਜਲ ਨਿਧ ਮੀਨ ਹਮ ਤੇਰੇ, ਕਰ ਕਿਰਪਾ ਸੰਗ ਰਖੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਰਮ ਰਾਮੋ ਪੂਜ ਕਰੀਜੈ, ਮਨ ਤਨ ਅਰਪ ਧਰਉ ਸਭ ਆਗੈ, ਰਸ ਗੁਰਮਤਿ ਗਿਆਨ ਦ੍ਰਿੜੀਜੈ। ਰਹਾਉ। ਬ੍ਰਹਮ ਨਾਮ ਗੁਣ ਸਾਖ ਤਰੋਵਰ, ਨਿਤ ਚੁਨ ਚੁਨ ਪੂਜ ਕਰੀਜੈ। ਆਤਮ ਦੇਉ ਦੇਉ ਹੈ ਆਤਮ, ਰਸ ਲਾਗੈ ਪੂਜ ਕਰੀਜੈ। ਵਿਵੇਕ ਬੁੱਧ ਸਭ ਜਗ ਮਹਿ ਨਿਰਮਲ, ਵਿਚਰ ਵਿਚਰ ਰਸ ਪੀਜੈ। ਗੁਰ ਪ੍ਰਸਾਦ ਪਦਾਰਥ ਪਾਇਆ, ਸਤਿਗੁਰ ਕਉ ਇਹੋ ਮਨ ਦੀਜੈ। ਨਿਰਮੋਲਕ ਅਤ ਹੀਰੋ ਨੀਕੋ, ਹੀਰੈ ਹੀਰ ਬਿਧੀਜੈ। ਮਨ ਮੋਤੀ ਸਾਲ ਹੈ ਗੁਰ ਸਬਦੀ, ਜਿਤ ਹੀਰਾ ਪਰਖ ਲਈਜੈ। ਸੰਗਤ ਸੰਤ ਸੰਗ ਲਗ ਊਚੇ, ਜਿਉ ਪੀਪ ਪਲਾਸ ਖਾਇ ਲੀਜੈ। ਸਭ ਨਰ ਮਹਿ ਪ੍ਰਾਨੀ ਊਤਮ ਹੋਵੈ, RAM ਨਾਮੈ ਬਾਸ ਬਸੀਜੈ।
ਨਿਰਮਲ ਨਿਰਮਲ ਕਰਮ ਬਹੁ ਕੀਨੇ, ਨਿਤ ਸਾਖਾ ਹਰੀ ਜੜੀਜੈ। ਧਰਮ ਫੁੱਲ ਫਲ ਗੁਰ ਗਿਆਨ ਦ੍ਰਿੜਾਇਆ, ਬਹਿਕਾਰ ਬਾਸ ਜਗ ਦੀਜੈ। ਏਕ ਜੋਤ ਏਕੋ ਮਨ ਵਸਿਆ, ਸਭ ਬ੍ਰਹਮ ਦ੍ਰਿਸ਼ਟ ਇਕ ਕੀਜੈ। ਆਤਮ ਰਾਮ ਸਭ ਏਕੈ ਹੈ ਪਸਰੇ, ਸਭ ਚਰਨ ਤਲੇ ਸਿਰ ਦੀਜੈ। ਨਾਮ ਬਿਨਾ ਨਕਟੇ ਨਰ ਦੇਖੋ, ਤਿਨ ਘਸ ਘਸ ਨਾਕ ਵਢੀਜੈ। ਸਾਕਤ ਨਰ ਅਹੰਕਾਰੀ ਕਹੀਐ, ਬਿਨ ਨਾਵੈ ਤ੍ਰਿਗ ਜੀਵੀਜੈ। ਜਬ ਲਗ ਸਾਸ ਸਾਸ ਮਨ ਅੰਤਰ, ਤਤ ਬੇਗਲ ਸਰਨ ਪਰੀਜੈ। ਨਾਨਕ ਕਿਰਪਾ ਕਿਰਪਾ ਕਰ ਧਾਰਹੁ, ਮੈਂ ਸਾਧੂ ਚਰਨ ਪਖੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਮੈਂ ਸਾਧੂ ਚਰਨ ਤੁਵੀਜੈ, ਕਿਲ ਬਿਖ ਦਹਿਨ ਹੋਏ ਖਿਨ ਅੰਤਰ, ਮੇਰੇ ਠਾਕੁਰ ਕਿਰਪਾ ਕੀਜੈ। ਰਹਾਉ। ਮੰਗਤ ਜਨ ਦੀਨ ਖਰੇ ਦਰ ਠਾਢੇ, ਅਤ ਤਰਸਨ ਕਉ ਦਾਨ ਦੀਜੈ। ਤਰਾਹਿ ਤਰਾਹਿ ਸਰਨ ਪ੍ਰਭ ਆਏ, ਮੋ ਕਉ ਗੁਰਮਤਿ ਨਾਮ ਦ੍ਰਿੜੀਜੈ। ਕਾਮ ਕ੍ਰੋਧ ਨਗਰ ਮਹਿ ਸਬਲਾ, ਨਿਤ ਉਠ ਉਠ ਜੂਝ ਕਰੀਜੈ। ਅੰਗੀਕਾਰ ਕਰਹੁ ਰਖ ਲੇਵਹੁ, ਗੁਰ ਪੂਰਾ ਕਾਢ ਕਢੀਜੈ। ਅੰਤਰ ਅਗਨ ਸਬਲ ਅਤ ਬਿਖਿਆ, ਹਿਵ ਸੀਤਲ ਸ਼ਬਦ ਗੁਰ ਦੀਜੈ। ਤਨ ਮਨ ਸ਼ਾਂਤ ਹੋਏ ਅਧਿਕਾਈ, ਰੋਗ ਕਾਟੈ ਸੂਖ ਸਵੀਜੈ। ਜਿਉ ਸੂਰਜ ਕਿਰਨ ਰਵਿਆ ਸਰਬ ਠਾਈ, ਸਭ ਘਟ ਘਟ ਰਾਮ ਰਵੀਜੈ। ਸਾਧੂ ਸਾਧ ਮਿਲੇ ਰਸ ਪਾਵੈ, ਤਤ ਨਿਜ ਘਰ ਬੈਠਿਆ ਪੀਜੈ। ਜਨ ਕਉ ਪ੍ਰੀਤ ਲੱਗੀ ਗੁਰ ਸੇਤੀ, ਜਿਉ ਚਕਵੀ ਦੇਖ ਸੂਰੀਜੈ। ਨਿਰਖਤ ਨਿਰਖਤ ਰੈਨ ਸਭ ਨਿਰਖੀ, ਮੁਖ ਕਾਢੈ ਅੰਮ੍ਰਿਤ ਪੀਜੈ। ਸਾਕਤ ਸੁਆਨ ਕਹੀਐ ਬਹੁ ਲੋਭੀ, ਬਹੁ ਦੁਰਮਤ ਮੈਲ ਭਰੀਜੈ। ਆਪਨ ਸੁਆਏ ਕਰਹਿ ਬਹੁ ਬਾਤਾਂ, ਤਿਨਾ ਕਾ ਵਿਸਾਹੁ ਕਿਆ ਕੀਜੈ। ਸਾਧੂ ਸਾਧ ਸਰਨ ਮਿਲ ਸੰਗਤ, ਜਿਤ ਹਰ ਰਸ ਕਾਢ ਕਢੀਜੈ। ਪਰ ਉਪਕਾਰ ਬੋਲਹਿ ਬਹੁ ਗੁਣੀਆ, ਮੁਖ ਸੰਤ ਭਗਤ ਹਰ ਦੀਜੈ। ਤੂੰ ਅਗਮ ਦਿਆਲ ਦਇਆ ਪਤ ਦਾਤਾ, ਸਭ ਦਇਆ ਧਾਰ ਰਖ ਲੀਜੈ। ਸਰਬ ਜੀ ਜਗ ਜੀਵਨ ਏਕੋ, ਨਾਨਕ ਪ੍ਰਤਿਪਾਲ ਕਰੀਜੈ। ਕਲਿਆਣ ਮਹੱਲਾ ਚੌਥਾ। ਰਾਮਾ ਹਮ ਦਾਸਨ ਦਾਸ ਕਰੀਜੈ, ਜਬ ਲਗ ਸਾਸ ਹੋਏ ਮਨ ਅੰਤਰ, ਸਾਧੂ ਧੂਰ ਪਵੀਜੈ। ਰਹਾਉ। ਸ਼ੰਕਰ ਨਾਰਦ ਸੇਖ ਨਾਗ ਮੁਨ, ਧੂਰ ਸਾਧੂ ਕੀ ਲੋਚੀਜੈ। ਭਵਨ ਭਵਨ ਪਵਿੱਤ ਹੋਏ ਸਭ, ਜਹ ਸਾਧੂ ਚਰਨ ਧਰੀਜੈ।
ਤਜ ਲਾਜ ਅਹੰਕਾਰ ਸਭ ਤਜੀਐ, ਮਿਲ ਸਾਧੂ ਸੰਗ ਰਹੀਜੈ। ਧਰਮ ਰਾਏ ਕੀ ਕਾਨ ਚੁਕਾਵੈ, ਬਿਖ ਡੁੱਬਦਾ ਕਾਢ ਕਢੀਜੈ। ਭਰਮ ਸੂਕੇ ਬਹੁ ਉਬ ਸੁਕ ਕਹੀਐ, ਮਿਲ ਸਾਧੂ ਸੰਗ ਹਰੀਜੈ। ਤਾਤੇ ਬਿਲਮ ਪਲ ਢਿਲ ਨ ਕੀਜੈ, ਜਾਏ ਸਾਧੂ ਚਰਨ ਲਗੀਜੈ। RAM ਨਾਮ ਕੀਰਤਨ ਰਤਨ ਵਥ, ਹਰ ਸਾਧੂ ਪਾਸ ਰਖੀਜੈ। ਜੋ ਬਚਨ ਗੁਰ ਸਤ ਸਤ ਕਰ ਮਾਨੈ, ਤਿਸ ਆਗੈ ਕਾਢ ਧਰੀਜੈ। ਸੰਤਹੁ ਸੁਨਹੁ ਸੁਨਹੁ ਜਨ ਭਾਈ, ਗੁਰ ਕਾਢੀ ਬਾਹ ਕੁਕੀਜੈ। ਜੇ ਆਤਮ ਕੋ ਸੁਖ ਸੁਖ ਨਿਤ ਲੋੜਹੁ, ਤਾਂ ਸਤਿਗੁਰ ਸਰਨ ਪਵੀਜੈ। ਜੇ ਵਡ ਭਾਗ ਹੋਏ ਅਤ ਨੀਕਾ, ਤਾਂ ਗੁਰਮਤਿ ਨਾਮ ਦ੍ਰਿੜੀਜੈ। ਸਭ ਮਾਇਆ ਮੋਹ ਬਿਖਮ ਜਗ ਤਰੀਐ, ਸਹਜੇ ਹਰ ਰਸ ਪੀਜੈ। ਮਾਇਆ ਮਾਇਆ ਕੇ ਜੋ ਅਧਿਕਾਈ, ਵਿੱਚ ਮਾਇਆ ਪਚੈ ਪਚੀਜੈ। ਅਗਿਆਨ ਅੰਧੇਰ ਮਹਾ ਪੰਥ ਬਿਖੜਾ, ਅਹੰਕਾਰ ਭਾਰ ਲਦ ਲੀਜੈ। ਨਾਨਕ ਰਾਮ ਰਮ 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 ਰਾਮੈ ਤੇ ਗਤ ਕੀਜੈ। ਸਤਿਗੁਰ ਮਿਲੈ ਤਾ ਨਾਮ ਦ੍ਰਿੜਾਏ, ਰਾਮ ਨਾਮੈ ਰਲੈ ਮਿਲੀਜੈ। ਛੱਕਾ ਇੱਕ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਪ੍ਰਭਾਤੀ ਵਿਭਾਸ ਮਹੱਲਾ ਪਹਿਲਾ ਚੌਪਦੇ ਘਰ ਪਹਿਲਾ। ਨਾਇ ਤੇਰੈ ਤਰਣਾ ਨਾਇ ਪਤ ਪੂਜ, ਨਾਉ ਤੇਰਾ ਗਹਿਣਾ ਮਤ ਮਕਸੂਦ। ਨਾਇ ਤੇਰੈ ਨਾਉ ਮੰਨੇ ਸਭ ਕੋਏ, ਵਿਣ ਨਾਵੈ ਪਤ ਕਬਹੁ ਨ ਹੋਏ। ਅਵਰ ਸਿਆਣਪ ਸਗਲੀ ਪਾਜ, ਜੈ ਬਖਸ਼ੇ ਤੈ ਪੂਰਾ ਕਾਜ। ਰਹਾਉ। ਨਾਉ ਤੇਰਾ ਤਾਣ ਨਾਉ ਦੀਬਾਣ, ਨਾਉ ਤੇਰਾ ਲਸਕਰ ਨਾਉ ਸੁਲਤਾਨ। ਨਾਇ ਤੇਰਾ ਮਾਣ ਮਹਤ ਪਰਵਾਣ, ਤੇਰੀ ਨਦਰੀ ਕਰਮ ਪਵੈ ਨੀਸਾਣ। ਨਾਇ ਤੇਰਾ ਸਹਿਜ ਨਾਇ ਸਾਲਾਹ, ਨਾਉ ਤੇਰਾ ਅੰਮ੍ਰਿਤ ਬਿਖ ਉਠ ਜਾਏ। ਨਾਇ ਤੇਰੈ ਸਭ ਸੁਖ ਵਸਹਿ ਮਨ ਆਏ, ਬਿਨ ਨਾਵੈ ਬਾਧੀ ਜਮਪੁਰ ਜਾਏ। ਨਾਰੀ ਬੇਰੀ ਘਰ ਦਰ ਦੇਸ, ਮਨ ਕੀਆ ਖੁਸ਼ੀਆ ਕੀਚਹਿ ਵੇਸ।
ਜਾਂ ਸੱਦੇ ਤਾਂ ਢਿੱਲ ਨ ਪਾਏ, ਨਾਨਕ ਕੂੜ ਕੂੜੋ ਹੋਏ ਜਾਏ। ਪ੍ਰਭਾਤੀ ਮਹੱਲਾ ਪਹਿਲਾ। ਤੇਰਾ ਨਾਮ ਰਤਨ ਕਰਮ ਚਾਨਣ, ਸੁਰਤ ਤਿੱਥੈ ਲੋਏ। ਅੰਧੇਰ ਅੰਧੀ ਵਾਪਰੈ, ਸਗਲ ਲੀਜੈ ਖੋਏ। ਇਹੋ ਸੰਸਾਰ ਸਗਲ ਬਿਕਾਰ, ਤੇਰਾ ਨਾਮ ਦਾਰੂ ਅਵਰ ਨਾਸਤ, ਕਰਨ ਹਾਰ ਅਪਾਰ। ਰਹਾਉ। ਪਾਤਾਲ ਪੁਰੀਆ ਏਕ ਭਾਰ, ਹੋਵਹਿ ਲੱਖ ਕਰੋੜ। ਤੇਰੇ ਲਾਲ ਕੀਮਤ ਤਾ ਪਵੈ, ਜਾਂ ਸਿਰੈ ਹੋਵਹਿ ਹੋਰ। ਦੂਖਾਂ ਤੇ ਸੁਖ ਊਪਜਹਿ, ਸੁਖੀ ਹੋਵਹਿ ਦੂਖ। ਜਿਤ ਮੁਖ ਤੂੰ ਸਾਲਾਹੀਐ, ਤਿਤ ਮੁਖ ਕੈਸੀ ਭੂਖ। ਨਾਨਕ ਮੂਰਖ ਏਕ ਤੂ, ਅਵਰ ਭਲਾ ਸੈਸਾਰ। ਜਿਤ ਤਨ ਨਾਮ ਨ ਊਪਜੈ, ਸੇ ਤਨ ਹੋਏ ਖੁਆਰ। ਪ੍ਰਭਾਤੀ ਮਹੱਲਾ ਪਹਿਲਾ। ਜੈ ਕਾਰਣ ਵੇਦ ਬ੍ਰਹਮੈ ਉਚਰੇ, ਸ਼ੰਕਰ ਛੋਡੀ ਮਾਇਆ। ਜੈ ਕਾਰਣ ਸਿੱਧ ਭਏ ਉਦਾਸੀ, ਦੇਵੀ ਮਰਮ ਨ ਪਾਇਆ। ਬਾਬਾ ਮਨ ਸਾਚਾ ਮੁਖ ਸਾਚਾ ਕਹੀਐ, ਤਰੀਐ ਸਾਚਾ ਹੋਈ। ਦੁਸ਼ਮਨ ਦੂਖ ਨ ਆਵੈ ਨੇੜੈ, ਹਰ ਮਤ ਪਾਵੈ ਕੋਈ। ਰਹਾਉ। ਅਗਨ ਬਿੰਬ ਪਵਣੈ ਕੀ ਬਾਣੀ, ਤੀਨ ਨਾਮ ਕੇ ਦਾਸਾ। ਤੇ ਤਸਕਰ ਜੋ ਨਾਮ ਨ ਲੇਵਹਿ, ਵਸਹਿ ਕੋਟ ਪੰਚਾਸਾ। ਜੇ ਕੋ ਏਕ ਕਰੈ ਚੰਗਿਆਈ, ਮਨ ਚਿਤ ਬਹੁਤ ਬਫਾਵੈ। ਏਤੇ ਗੁਣ ਏਤੀਆ ਚੰਗਿਆਈਆ, ਦੇ ਨ ਪਛੋਤਾਵੈ। ਤੁਧ ਸਾਲਾਹਨ ਤਿਨ ਧਨ ਪੱਲੇ, ਨਾਨਕ ਕਾ ਧਨ ਸੋਈ। ਜੇ ਕੋ ਜੀਉ ਕਹੈ ਓਨਾ ਕਉ, ਜਮ ਕੀ ਤਲਬ ਨ ਹੋਈ। ਪ੍ਰਭਾਤੀ ਮਹੱਲਾ ਪਹਿਲਾ। ਜਾ ਕੈ ਰੂਪ ਨਾਹੀ ਜਾਤ ਨਾਹੀ, ਨਾਹੀ ਮੁਖ ਮਾਸਾ। ਸਤਿਗੁਰ ਮਿਲੇ ਨਿਰੰਜਨ ਪਾਇਆ, ਤੇਰੈ ਨਾਮ ਹੈ ਨਿਵਾਸਾ। ਔਦੂ ਸਹਜੇ ਤਤ ਵਿਚਾਰ, ਜਾ ਤੇ ਫਿਰ ਨ ਆਵਹੁ ਸਹਿਸਾਰ। ਰਹਾਉ। ਜਾ ਕੈ ਕਰਮ ਨਾਹੀ ਧਰਮ ਨਾਹੀ, ਨਾਹੀ ਸੁਚ ਮਾਲਾ। ਸਿਵ ਜੋਤ ਕੰਨਹੁ ਬੁੱਧ ਪਾਈ, ਸਤਿਗੁਰੂ ਰਖਵਾਲਾ। ਜਾ ਕੈ ਬਰਤ ਨਾਹੀ ਨੇਮ ਨਾਹੀ, ਨਾਹੀ ਬਕਬਾਈ। ਗਤ ਅਵਗਤ ਕੀ ਚਿੰਤ ਨਾਹੀ, ਸਤਿਗੁਰੂ ਫੁਰਮਾਈ। ਜਾ ਕੈ ਆਸ ਨਾਹੀ ਨਿਰਾਸ ਨਾਹੀ, ਚਿੱਤ ਸੁਰਤ ਸਮਝਾਈ। ਤੰਤ ਕਉ ਪਰਮ ਤੰਤ ਮਿਲਿਆ, ਨਾਨਕਾ ਬੁੱਧ ਪਾਈ। ਪ੍ਰਭਾਤੀ ਮਹੱਲਾ ਪਹਿਲਾ।
ਤਾ ਕਾ ਕਹਿਆ ਦਰ ਪਰਵਾਣ, ਬਿਖ ਅੰਮ੍ਰਿਤ ਦੋਏ ਸਮ ਕਰ ਜਾਣ। ਕਿਆ ਕਹੀਐ ਸਰਬੇ ਰਹਿਆ ਸਮਾਏ, ਜੋ ਕਿਛ ਵਰਤੈ ਸਭ ਤੇਰੀ ਰਜਾਏ। ਰਹਾਉ। ਪ੍ਰਗਟੀ ਜੋਤ ਚੂਕਾ ਅਭਿਮਾਨ, ਸਤਿਗੁਰ ਦੀਆ ਅੰਮ੍ਰਿਤ ਨਾਮ। ਕਲ ਮਹਿ ਆਇਆ ਸੋ ਜਨ ਜਾਣ, ਸਾਚੀ ਦਰਗਹਿ ਪਾਵੈ ਮਾਣ। ਕਹਿਣਾ ਸੁਣਨਾ ਅਕਥ ਘਰ ਜਾਏ, ਕਥਨੀ ਬਦਨੀ ਨਾਨਕ ਜਲ ਜਾਏ।